ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Punjab News Bulletin ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਬੀਜੇਪੀ ਨੇ ਅਜੇ ਮਿਸ਼ਰਾ ਟੈਣੀ ਨੂੰ ਜਾਰੀ ਕੀਤੀ ਲੋਕ ਸਭਾ ਟਿਕਟ, ਕਿਸਾਨ ਆਗੂ ਬਲਦੇਵ ਸਿੰਘ ਸਰਸਾ ਨੇ ਕੀਤਾ ਵਿਰੋਧ। ਲੁਧਿਆਣਾ 'ਚ ਸਕੂਲ ਆਫ ਐਮੀਨੈਂਸ ਦਾ ਕੀਤਾ ਉਦਘਾਟਨ, ਸੀਐਮ ਮਾਨ ਸਮੇਤ ਕੇਜਰੀਵਾਲ ਵੀ ਰਹੇ ਇਸ ਸਮਾਗਮ 'ਚ ਮੌਜੂਦ। ਪੰਜਾਬ 'ਚ ਗੜੇਮਾਰੀ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ, ਸੁਖਬੀਰ ਬਾਦਲ ਨੇ ਸਰਕਾਰ ਤੋਂ ਕੀਤੀ ਮੁਆਵਜ਼ੇ ਦੀ ਮੰਗ। ਸ਼ੁਭਕਰਨ ਸਿੰਘ ਦਾ ਅੰਤਿਮ ਅਰਦਾਸ ਮੌਕੇ ਕਿਸਾਨਾਂ ਦਾ ਵੱਡਾ ਐਲਾਨ, ਦਸ ਮਾਰਚ ਨੂੰ ਕਰਨਗੇ ਰੇਲਾਂ ਦਾ ਚੱਕਾ ਜਾਮ। ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਚੋਣਾਂ ਲਈ ਭਾਜਪਾ ਨੇ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕਰ ਦਿੱਤੀ ਹੈ। ਇਸ ਸੂਚੀ ਵਿੱਚ ਅਜੇ ਮਿਸ਼ਰਾ ਟੈਣੀ ਨੂੰ ਉੱਤਰ ਪ੍ਰਦੇਸ਼ ਦੇ ਖੀਰੀ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ, ਜਿਸ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨੀ ਆਗੂ ਬਲਦੇਵ ਸਿੰਘ ਸਰਸਾ ਨੇ ਭਾਜਪਾ ਨੂੰ ਨਿਸ਼ਾਨੇ ਤੇ ਲਿਆ।
ਲੋਕ ਸਭਾ ਚੋਣਾਂ ਨੂੰ ਲੈ ਕੇ ਭਾਜਪਾ ਲਗਾਤਾਰ ਚੋਣ ਪ੍ਰਚਾਰ ਕਰ ਰਹੀ ਹੈ। ਪੂਰੇ ਜ਼ੋਰ ਸ਼ੋਰ ਦੇ ਨਾਲ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਭਾਜਪਾ ਵੱਲੋਂ ਇੱਕ ਸੌ ਪਚਾਨਵੇਂ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਗਈ ਹੈ, ਜਿਹੜੇ ਲੋਕ ਸਭਾ ਚੋਣਾਂ ਲੜਨਗੇ। ਇਸ ਸੂਚੀ ਦੇ ਵਿੱਚ ਕਈ ਦਿੱਗਜ ਆਗੂਆਂ ਦਾ ਨਾਮ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਆਗੂ ਹੈ ਅਜੇ ਮਿਸ਼ਰਾ ਟੈਨੀ। ਅਜੇ ਮਿਸ਼ਰਾ ਟੈਨੀ ਨੂੰ ਉੱਤਰ ਪ੍ਰਦੇਸ਼ ਦੇ ਖੀਰੀ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਿਸ ਤੋਂ ਬਾਅਦ ਸਿਆਸਤ ਭਖ ਗਈ ਹੈ। ਕਿਸਾਨਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਅਜੇ ਮਿਸ਼ਰਾ ਟੈਨੀ ਦੇ ਪੁੱਤਰ ਆਸ਼ੀਸ਼ ਮਿਸ਼ਰਾ ਦੇ ਉੱਤੇ ਗੰਭੀਰ ਇਲਜ਼ਾਮ ਲੱਗੇ ਸਨ ਕਿ ਉਸਨੇ ਆਪਣੀ ਗੱਡੀ ਦੇ ਥੱਲੇ ਦੇ ਕੇ ਕਿਸਾਨਾਂ ਨੂੰ ਦਰੜ ਦਿੱਤਾ ਸੀ, ਜਿਸ ਦੇ ਚੱਲਦਿਆਂ ਚਾਰ ਕਿਸਾਨਾਂ ਦੀ ਜਾਨ ਚਲੀ ਗਈ ਸੀ ਤੇ ਇੱਕ ਪੱਤਰਕਾਰ ਨੇ ਵੀ ਆਪਣੀ ਜਾਨ ਗਵਾਈ ਸੀ। ਇਸ ਪੂਰੇ ਮਾਮਲੇ ਦੇ ਉੱਤੇ ਕਿਸਾਨ ਲੀਡਰ ਬਲਦੇਵ ਸਿੰਘ ਸਿਰਸਾ ਨੇ ਆਪਣਾ ਪੱਖ ਕੁਝ ਇਸ ਤਰ੍ਹਾਂ ਰੱਖਿਆ। ਸਿਰਸਾ ਸਾਹਿਬ, ਬੀਜੇਪੀ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪਹਿਲੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਕਈ ਕੇਂਦਰੀ ਮੰਤਰੀਆਂ ਨੂੰ ਦੁਬਾਰਾ ਫੇਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਉਹਨਾਂ ਦੇ ਵਿੱਚ ਇੱਕ ਅਜਿਹਾ ਨਾਮ ਆ ਜਿਹਦੇ ਖਿਲਾਫ ਕਿਸਾਨ ਯੂਨੀਅਨਾਂ ਵੱਲੋਂ, ਕਿਸਾਨ ਲੀਡਰਾਂ ਵੱਲੋਂ, ਕਿਸਾਨ ਆਗੂਆਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ, ਅਜੇ ਮਿਸ਼ਰਾ ਟੈਨੀ। ਤਾਂ ਉਹਨੂੰ ਇੱਕ ਵਾਰ ਫੇਰ ਉਸੇ ਹੀ ਲੋਕ ਸਭਾ ਸੀਟ ਤੋਂ ਖੀਰੀ ਤੋਂ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਇਹ ਅਸੀਂ ਗੱਲ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਇਹ ਜਿਹੜੀ ਸਰਕਾਰ, ਇਹ ਜਿਹੜੀ ਬੀਜੇਪੀ ਪਾਰਟੀ ਹੈ
ਜੀ ਜੀ ਜੀ,
ਇਹਨਾਂ ਦੀ ਸੋਚ ਕੀ ਹੈ, ਇਹਨਾਂ ਦਾ ਕਿਰਦਾਰ ਕੀ ਆ, ਇਹਨਾਂ ਦਾ ਕਰੈਕਟਰ ਕੀ ਆ, ਜਿਹੜੇ ਅੱਜ ਰਾਜ ਕਰ ਰਹੇ ਨੇ। ਤੁਸੀਂ ਇੱਕ ਵੇਖੋ ਕਿ ਅਜੇ ਟੈਣੀ ਮਿਸ਼ਰਾ ਇਹ ਗੱਲ ਸ਼ਰੇਆਮ ਸਟੇਜ ਤੇ ਬੋਲਿਆ ਕਿ ਮੈਂ ਐਮਐਲਏ, ਐਮਪੀ, ਮੰਤਰੀ ਬਾਅਦ ਚ ਤੇ ਪਹਿਲਾਂ ਗੁੰਡਾ।
ਜੀ ਹੂੰ
ਮੈਂ ਨਹੀਂ ਕਹਿੰਦਾ, ਇਹ ਖੁਦ ਕਹਿੰਦਾ ਸੀ
ਜੀ, ਜੀ।
ਹੁਣ ਉਸ ਗੁੰਡੇ ਨੇ ਗੁੰਡਾਗਰਦੀ ਕਰਦਿਆਂ ਹੋਇਆਂ ਸਾਡੇ ਨਿਰਦੋਸ਼ ਨਿਹੱਥੇ ਕਿਸਾਨਾਂ ਦੇ ਉੱਤੇ ਗੱਡੀਆਂ ਚੜਾ ਕੇ ਤੇ ਚੜ੍ਹ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ, ਚਾਰ ਕਿਸਾਨ ਤੇ ਇੱਕ ਪੱਤਰਕਾਰ।
ਜੀ।
ਔਰ ਉਸ ਤੋਂ ਬਾਅਦ ਜੇ ਪਰਚਾ ਹੋਇਆ ਤੇ ਉਹ ਵੀ ਸਾਡੇ ਕਿਸਾਨਾਂ ਦੇ ਉੱਤੇ।
ਜੀ।
ਕਿਸਾਨਾਂ ਦੀ ਸਾਡੀ ਮੰਗ ਸੀ ਕਿ ਇਹਨੂੰ ਮੰਤਰੀ ਪਦ ਤੋਂ ਬਰਖਾਸਤ ਕੀਤਾ ਜਾਵੇ ਪਰ ਉਹਦੀ ਕੀ ਸੋਚ ਹੈ ਮੋਦੀ ਦੀ ਕਿ ਤੁਸੀਂ ਜੋ ਮਰਜ਼ੀ ਕਰ ਲਓ,
ਜੀ। ਜੀ।
ਮੈਂ ਅਜੇ ਟੈਣੀ ਨੂੰ ਬਰਖਾਸਤ ਨਹੀਂ ਕਰਾਂਗਾ। ਤੇ ਆ ਉਹਨੇ ਜ਼ਖਮਾਂ ਤੇ ਇੱਕ ਲੂਣ ਛਿੜਕਿਆ ਵੀ ਉਹਨੂੰ ਦੁਬਾਰਾ ਟਿਕਟ ਦੇ ਕੇ ਤੇ ਫਿਰ ਅਸਲ ਗੱਲ ਇਹ ਆ ਕਿ ਮੋਦੀ ਨੂੰ ਅਹੰਕਾਰ ਹੈ ਕਿ ਮੈਂ ਦੁਬਾਰੇ, ਇਹਨੇ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਪੱਤੇ ਖੇਡੇ ਆ।
ਜੀ। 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 ਸਿਰਸਾ ਸਾਹਿਬ, ਪੂਰੀ ਜਾਣਕਾਰੀ ਦੇਣ ਲਈ, ਇਸ ਮੁੱਦੇ ਦੇ ਉੱਤੇ ਆਪਣਾ ਪ੍ਰਤੀਕਰਮ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ, ਧੰਨਵਾਦ ਤੁਹਾਡਾ।
ਦੱਸ ਦਈਏ ਕਿ ਇੱਕ ਪਾਸੇ ਕਿਸਾਨ ਮੋਰਚੇ ਤੇ ਬੈਠੇ ਨੇ। ਕਿਸਾਨ ਦਿੱਲੀ ਵੱਲ ਜਾਣਾ ਚਾਹੁੰਦੇ ਸੀ, ਪਰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਹਰਿਆਣਾ ਸਰਕਾਰ ਨੇ ਰੋਕਾਂ ਲਗਾਈਆਂ ਹੋਈਆਂ ਨੇ ਤੇ ਦੂਜੇ ਪਾਸੇ ਲੋਕ ਸਭਾ ਦੀਆਂ ਚੋਣਾਂ ਵੀ ਸਿਰ ਤੇ ਆ ਚੁੱਕੀਆਂ ਨੇ। ਕੁਝ ਹੀ ਦਿਨਾਂ ਦੇ ਵਿੱਚ ਚੋਣ ਜ਼ਾਬਤਾ ਵੀ ਲੱਗਣ ਵਾਲਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਸਭ ਦੇ ਚੱਲਦਿਆਂ ਕਿਸਾਨ ਅਗਲੀ ਰਣਨੀਤੀ ਕੀ ਬਣਾਉਂਦੇ ਨੇ। Bureau report.
ਅੱਜ ਲੁਧਿਆਣਾ ਵਿਖੇ ਸੀਐਮ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ supremo Arvind Kejriwal school of eminence ਦਾ ਉਦਘਾਟਨ ਕਰਨ ਪਹੁੰਚੇ। ਉਹਨਾਂ ਵੱਲੋਂ ਅੱਜ ਤੇਰਾਂ ਦੇ ਕਰੀਬ ਸਕੂਲਾਂ ਦਾ ਉਦਘਾਟਨ ਕੀਤਾ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਤੋਂ ਹੋਟਲ ਸੁਖਵਿਲਾਸ ਦੇ ਮੁੱਦੇ ਨੂੰ ਲੈ ਕੇ ਵਿਰੋਧੀਆਂ ਤੇ ਵਰਦੇ ਨਜ਼ਰ ਆਏ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਲੁਧਿਆਣਾ ਤੋਂ ਤੇਰਾਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਦੱਸਿਆ ਹੈ ਕਿ ਇਹ ਪਹਿਲਾ ਸਰਕਾਰੀ ਸਕੂਲ ਹੋਵੇਗਾ ਜਿਸ ਵਿੱਚ ਸਵਿਮਿੰਗ ਪੂਲ ਦੀ ਵੀ ਸਹੂਲਤ ਹੋਵੇਗੀ। ਉਹਨਾਂ ਨੇ ਆਪਣੇ ਸਮੇਂ ਨੂੰ ਯਾਦ ਕਰਦਿਆਂ ਹੋਇਆਂ ਇਹ ਵੀ ਦੱਸਿਆ ਕਿ ਆਪਣੇ ਸਮਿਆਂ ਦੇ ਵਿੱਚ ਉਹ ਪੱਲੀ ਲੈ ਕੇ ਸਕੂਲ ਜਾਇਆ ਕਰਦੇ ਸਨ। ਇਸ ਤੋਂ ਇਲਾਵਾ ਉਹਨਾਂ ਨੇ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂ ਹੋਇਆ ਐਨਈਟੀ ਅਤੇ ਜੇਈਟੀ ਦੀਆਂ ਕਲਾਸਾਂ ਦਾ ਵੀ ਜ਼ਿਕਰ ਕੀਤਾ।
ਆਮ ਆਦਮੀ ਪਾਰਟੀ ਦੀ ਰਾਜਨੀਤੀ ਹੋਈ ਇਹੀ ਹੈ, ਕੰਮ ਦੀ ਰਾਜਨੀਤੀ ਹੈ। ਸਾਡੀ ਨਫ਼ਰਤ ਦੀ, ਜਾਤ ਪਾਤ ਦੀ ਜਾਂ ਕੋਈ ਹੋਰ ਰਾਜਨੀਤੀ ਨਹੀਂ ਅਸੀਂ ਕਰਦੇ, ਅਸੀਂ ਤਾਂ ਕੰਮ ਦੀ ਰਾਜਨੀਤੀ ਕਰਦੇ ਹਾਂ ਕਿ ਸਕੂਲ ਬਣਾਵਾਂਗੇ, ਹਸਪਤਾਲ ਬਣਾਵਾਂਗੇ, ਬਿਜਲੀ ਫ੍ਰੀ ਦੇ ਦਾਂਗੇ, ਇਨਫਰਾਸਟ੍ਰਕਚਰ ਆਊਗਾ, ਲੋਕਾਂ ਨੂੰ ਕੰਮ ਮਿਲੂਗਾ, ਇੰਡਸਟਰੀ ਆਊਗੀ। ਸੋ ਅੱਜ ਅਸੀਂ ਲੁਧਿਆਣੇ ਦੇ ਵਿੱਚ ਖੜੇ ਹਾਂ, ਜਿਹਨੂੰ ਪੰਜਾਬ ਦਾ ਮਾਨਚੈਸਟਰ ਕਿਹਾ ਜਾਂਦਾ ਹੈ। ਦੁਬਾਰਾ ਫੇਰ ਲੁਧਿਆਣੇ ਦੀ ਜਿਹੜੀ ਗਲੋਰੀ ਹੈ ਉਹਨੂੰ ਵਾਪਸ ਲੈ ਕੇ ਆਉਣਾ। ਇਹੋ ਜਿਹੇ ਸਕੂਲਾਂ ਦੇ ਵਿੱਚ ਮੇਰਾ ਤਾਂ ਦਿਲ ਕਰਦਾ ਮੈਂ ਦੁਬਾਰਾ ਪੜ੍ਹਾਂ। ਸਾਨੂੰ ਤਾਂ ਬੋਰੀਆਂ ਵਾਲੇ ਸਕੂਲ ਮਿਲੇ ਸੀ, ਘਰੋਂ ਆਪਣੀ ਬੋਰੀ ਆਪ ਲੈ ਕੇ ਜਾਂਦੇ ਸੀ ਤੇ ਸਾਈਕਲ ਤੇ ਜਾਂਦੇ ਸੀ।
ਪਰ ਜੋ ਸਹੂਲਤਾਂ ਪਲੱਸ ਵਨ ਵਾਲੇ ਬੱਚਿਆਂ ਨੂੰ, ਨੌਵੀਂ ਵਾਲੇ ਬੱਚਿਆਂ ਨੂੰ ਇੱਥੇ ਦੇਖੀਆਂ ਨੇ, ਮੈਨੂੰ ਉਮੀਦ ਹੈ ਕਿ ਬੱਚੇ ਬਹੁਤ ਅੱਗੇ ਜਾਣਗੇ, ਕਿਉਂਕਿ ਬੱਚਿਆਂ ਦਾ ਵਿਜ਼ਨ ਕਲੀਅਰ ਹੈ, ਬੱਚਿਆਂ ਦਾ ਏਮ ਕਲੀਅਰ ਹੈ ਕਿ ਅਸੀਂ ਕੀ ਬਣਨਾ। ਮਾਪਿਆਂ ਨੂੰ ਮਿਲਣ ਦਾ ਮੌਕਾ ਮਿਲਿਆ, ਮਾਪਿਆਂ ਨੇ ਵੀ ਇਹੀ ਕਿਹਾ ਕਿ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਵੀ ਅਸੀਂ ਜਾਂਦੇ ਹਾਂ ਜਦੋਂ ਐਡਮਿਸ਼ਨ ਕਰਾਉਣ, ਸਾਨੂੰ ਬਹੁਤ ਕੁਝ ਦਿਖਾ ਦਿੱਤਾ ਜਾਂਦਾ, ਜਿਵੇਂ ਸ਼ੋਰੂਮ ਦੇ ਵਿੱਚ ਸ਼ੋਅ ਪੀਸ ਲੱਗੇ ਹੁੰਦੇ ਨੇ ਕਿ ਆਹ ਦੇਖੋ ਜੀ, ਆਹ ਦੇਖੋ, ਪਰ ਸਟੋਰ 'ਚ ਅੰਦਰ ਓਨਾ ਕੁਝ ਨਹੀਂ ਹੁੰਦਾ। ਕਿ ਸਾਨੂੰ ਕੰਪਿਊਟਰ ਦਿਖਾ ਦਿੱਤੇ ਜਾਂਦੇ ਨੇ, ਸਾਨੂੰ ਲੈਬਸ ਦਿਖਾ ਦਿੱਤੀਆਂ ਜਾਂਦੀਆਂ ਨੇ ਕਿ ਆਹ ਆਹ ਹੈ, ਪਰ ਐਡਮਿਸ਼ਨ ਹੋਣ ਤੋਂ ਬਾਅਦ ਆਊਟਪੁੱਟ ਜਿਹੜੀ ਉਹਦੀ ਜ਼ੀਰੋ ਹੁੰਦੀ ਹੈ। ਪਰ ਇੱਥੇ ਸਾਨੂੰ ਮੌਕਾ ਮਿਲ ਰਿਹਾ, ਨੀਟ ਦੀਆਂ ਵੀ ਕਲਾਸਾਂ ਦੀ ਟ੍ਰੇਨਿੰਗ ਲੱਗ ਰਹੀ ਹੈ, ਜੇਈਟੀ ਦੀਆਂ ਵੀ ਲੱਗ ਰਹੀ ਹੈ, ਸਾਰੇ ਕੋਰਸਸ ਜਿਹੜੇ ਇਸ ਵਕਤ ਦੁਨੀਆ ਦੇ ਵਿੱਚ ਜਿਹਨਾਂ ਦੀ ਵੈਲਿਊ ਆ ਉਹ ਲੱਗ ਰਹੀ ਹੈ।
ਸਕੂਲ ਆਫ ਐਮੀਨੈਂਸ ਦਾ ਉਦਘਾਟਨ ਸਮਾਗਮ ਮੌਕੇ ਸੀਐਮ ਮਾਨ ਵੱਲੋਂ ਇੱਕ ਵਾਰ ਫਿਰ ਤੋਂ ਹੋਟਲ ਸੁਖ ਵਿਲਾਸ ਦਾ ਵੀ ਜ਼ਿਕਰ ਕੀਤਾ ਗਿਆ। ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਹੋਏ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਪੰਜਾਬ ਦਾ ਪੈਸਾ ਲੁੱਟਿਆ ਹੈ, ਉਹਨਾਂ ਤੋਂ ਹੀ ਵਾਪਸ ਲੈ ਕੇ ਪੰਜਾਬ ਦੇ ਲੋਕਾਂ ਨੂੰ ਪੈਸਾ ਮੋੜਿਆ ਜਾਵੇਗਾ।
ਖਜ਼ਾਨੇ 'ਚ ਲਿਆ ਕੇ ਦੁਬਾਰਾ ਲੋਕਾਂ ਤੇ ਲਾਇਆ ਜਾਊਗਾ, ਚਾਹੇ ਉਹ ਸਕੂਲਾਂ ਦੇ ਰੂਪ 'ਚ ਲਾਇਆ ਜਾਵੇ, ਚਾਹੇ ਸੜਕਾਂ ਦੇ ਰੂਪ 'ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ 'ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ 'ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ 'ਚ ਲਾਇਆ ਜਾਵੇ, ਭਾਵੇਂ ਨੌਕਰੀਆਂ ਦੇਣ ਦੇ ਰੂਪ 'ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ।
ਜ਼ਿਕਰਯੋਗ ਹੈ ਕਿ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਤੋਂ ਬਾਅਦ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਵੱਲੋਂ ਲੁਧਿਆਣਾ ਤੇ ਅੰਮ੍ਰਿਤਸਰ ਦੇ ਵਿੱਚ ਕਾਰੋਬਾਰੀਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਨੂੰ ਆ ਰਹੀਆਂ ਦਿੱਕਤਾਂ ਤੋਂ ਲੈ ਕੇ ਵੀ ਵਿਚਾਰ ਚਰਚਾ ਕੀਤੀ ਗਈ।
ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਹੋਈ ਬਰਸਾਤ ਅਤੇ ਗੜੇਮਾਰੀ ਨੇ ਕਿਸਾਨਾਂ ਦਾ ਭਾਰੀ ਨੁਕਸਾਨ ਕੀਤਾ ਹੈ। ਖੇਤਾਂ 'ਚ ਖੜੀਆਂ ਫਸਲਾਂ ਖਰਾਬ ਹੋ ਗਈਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੂਬਾ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਸੂਬੇ 'ਚ ਪਏ ਮੀਂਹ ਅਤੇ ਗੜੇਮਾਰੀ ਨੇ ਕਾਫੀ ਨੁਕਸਾਨ ਕੀਤਾ ਹੈ। ਕੁਝ ਇਮਾਰਤਾਂ ਨੂੰ ਇਹਦੇ ਨਾਲ ਨੁਕਸਾਨ ਪਹੁੰਚਿਆ ਹੈ ਤਾਂ ਦੂਜੇ ਪਾਸੇ ਫਸਲਾਂ ਵੀ ਖਰਾਬ ਹੋਈਆਂ ਨੇ। ਖਾਸ ਤੌਰ ਦੇ ਉੱਤੇ ਸਭ ਤੋਂ ਵੱਡਾ ਨੁਕਸਾਨ ਕਣਕ ਅਤੇ ਸਰ੍ਹੋਂ ਦੀ ਫਸਲ ਨੂੰ ਪਹੁੰਚਿਆ ਹੈ। ਫਰੀਦਕੋਟ, ਅੰਮ੍ਰਿਤਸਰ, ਬਠਿੰਡਾ, ਭਗਤਾ ਭਾਈਕਾ ਅਤੇ ਪਠਾਨਕੋਟ ਦੇ ਵਿੱਚ ਗੜੇਮਾਰੀ ਨੇ ਕਾਫੀ ਨੁਕਸਾਨ ਕੀਤਾ ਹੈ। ਤੇਜ਼ ਹਵਾਵਾਂ ਨੇ ਖੜੀ ਹੋਈ ਫਸਲ ਨੂੰ ਧਰਤੀ ਦੇ ਉੱਤੇ ਵਿਛਾ ਦਿੱਤਾ ਹੈ। ਇੱਕ ਪਾਸੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਤੇ ਦੂਜੇ ਪਾਸੇ ਸਿਆਸਤ ਤੇਜ਼ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ ਤੇ ਸੂਬਾ ਸਰਕਾਰ ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਆਓ ਭਗਤ ਦੇ ਵਿੱਚ ਰੁੱਝੇ ਹੋਏ ਨੇ। ਪਹਿਲਾਂ ਵੀ ਫਸਲਾਂ ਦਾ ਨੁਕਸਾਨ ਹੋਇਆ ਪਰ ਕੋਈ ਭਰੋਸਾ ਨਹੀਂ ਦਿੱਤਾ ਗਿਆ ਤੇ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਰੇ ਕੰਮ ਛੱਡ ਕੇ ਪਹਿਲਾਂ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਸੁਖਬੀਰ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਪੋਸਟ ਵੀ ਪਾਈ ਹੈ। ਉਹਨਾਂ ਕਿਹਾ ਕਿ ਕਿਸਾਨ ਪਹਿਲਾਂ ਹੀ ਕਾਫੀ ਪਰੇਸ਼ਾਨ ਨੇ। ਸੁਖਬੀਰ ਬਾਦਲ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਮੰਗ ਕਰਦਾ ਹੈ ਕਿ ਕਿਸਾਨਾਂ ਨੂੰ ਜਲਦ ਤੋਂ ਜਲਦ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਦੱਸ ਦਈਏ ਕਿ ਮੀਂਹ ਨੇ ਕਾਫੀ ਨੁਕਸਾਨ ਕਰ ਦਿੱਤਾ ਹੈ। ਜਲੰਧਰ ਦੇ ਵਿੱਚ ਸਭ ਤੋਂ ਵੱਧ ਮੀਂਹ ਰਿਕਾਰਡ ਕੀਤਾ ਗਿਆ ਹੈ। ਕਣਕ ਅਤੇ ਸਰ੍ਹੋਂ ਦੇ ਨਾਲ-ਨਾਲ ਹੋਰਨਾਂ ਸਬਜ਼ੀਆਂ ਦਾ ਵੀ ਨੁਕਸਾਨ ਹੋਇਆ ਹੈ। ਇੱਥੇ ਜ਼ਿਕਰਯੋਗ ਹੈ ਕਿ ਕਿਸਾਨ ਅੰਦੋਲਨ ਵੀ ਜਾਰੀ ਹੈ। ਕਿਸਾਨ ਸ਼ੰਭੂ ਬੈਰੀਅਰ, ਖਨੌਰੀ ਬੈਰੀਅਰ ਦੇ ਉੱਤੇ ਬੈਠੇ ਹੋਏ ਨੇ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ ਹੈ। ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਕਿਸਾਨ ਮਹਾਪੰਚਾਇਤ ਦਾ ਐਲਾਨ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਕਿਸਾਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ, ਜਦੋਂ ਹੜ੍ਹਾਂ ਦੀ ਮਾਰ ਪਈ ਸੀ। ਹੜ੍ਹਾਂ ਨੇ ਫਸਲਾਂ ਦਾ ਕਾਫੀ ਨੁਕਸਾਨ ਕੀਤਾ ਸੀ ਤੇ ਹੁਣ ਇਸ ਮੀਂਹ ਅਤੇ ਗੜੇਮਾਰੀ ਨੇ ਵੀ ਕਾਫੀ ਨੁਕਸਾਨ ਕਰ ਦਿੱਤਾ ਹੈ। ਦੇਖਣਾ ਹੋਵੇਗਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਦੋਂ ਗਰਦੌਰੀਆਂ ਦੇ ਹੁਕਮ ਦਿੰਦੇ ਨੇ ਤੇ ਕਦੋਂ ਕਿਸਾਨਾਂ ਨੂੰ ਫਸਲਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਮਿਲਦਾ ਹੈ। Bureau report.
ਕਿਸਾਨ ਅੰਦੋਲਨ ਦੌਰਾਨ ਖਨੌਰੀ ਬਾਰਡਰ ਤੇ ਮਾਰੇ ਗਏ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦਾ ਅੱਜ ਬਠਿੰਡਾ ਵਿਖੇ ਅੰਤਿਮ ਅਰਦਾਸ ਕੀਤੀ ਗਈ। ਇਸ ਮੌਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਨ ਸਿੰਘ ਪੰਧੇਰ ਸਮੇਤ ਕਈ ਕਿਸਾਨ ਆਗੂ ਵੀ ਮੌਜੂਦ ਰਹੇ। ਸਰਵਨ ਸਿੰਘ ਪੰਧੇਰ ਨੇ ਇੱਕ ਵਾਰ ਫਿਰ ਵੱਡਾ ਐਲਾਨ ਕਰ ਦਿੱਤਾ ਹੈ। ਦਸ ਮਾਰਚ ਨੂੰ ਪੂਰੇ ਦੇਸ਼ ਭਰ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕੀਤਾ ਜਾਵੇਗਾ।
ਖਨੌਰੀ ਬਾਰਡਰ ਤੇ ਗੋਲੀ ਲੱਗਣ ਨਾਲ ਸ਼ਹੀਦ ਹੋਏ ਕਿਸਾਨ ਨੌਜਵਾਨ ਸ਼ੁਭਕਰਨ ਸਿੰਘ ਦੀ ਅੱਜ ਬਠਿੰਡਾ ਵਿਖੇ ਅੰਤਿਮ ਅਰਦਾਸ ਕੀਤੀ ਗਈ। ਇਸ ਅੰਤਿਮ ਅਰਦਾਸ ਵਿੱਚ ਕਈ ਕਿਸਾਨ ਜਥੇਬੰਦੀਆਂ ਵੀ ਮੌਜੂਦ ਰਹੀਆਂ। ਸਟੇਜ ਤੋਂ ਸੰਬੋਧਨ ਕਰਦੇ ਹੋਏ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਮੁੜ ਤੋਂ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਆਪਣੀਆਂ ਚਾਲਾਂ ਚੱਲ ਕੇ ਅੰਦੋਲਨ ਖਤਮ ਕਰਨਾ ਚਾਹੁੰਦੀ ਏ। ਇਸ ਤੋਂ ਇਲਾਵਾ ਉਹਨਾਂ ਹੋਰ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਅਗਲੀ ਗੱਲ ਭਰਾਵੋ, ਜਿਹੜੀ ਗੱਲ ਸਰਕਾਰ ਨੇ ਕਹੀ ਵੀ ਟਰੈਕਟਰ ਟਰਾਲੀਆਂ ਛੱਡ ਦੋ, ਪੈਦਲ ਚੱਲ ਜਾਓ ਦਿੱਲੀ, ਕਹਿੰਦੇ ਰੇਲ ਗੱਡੀ ਤੇ ਆ ਜਾਓ, ਕਹਿੰਦੇ ਬੱਸਾਂ ਤੇ ਆ ਜਾਓ। ਇਹ ਸੋਚਣ ਵਾਲੀ ਗੱਲ ਆ, ਰੌਲਾ ਸਹੇ ਦਾ ਨਹੀਂ, ਰੌਲਾ ਪਏਗਾ। ਵੀ ਜੇ ਅੱਜ ਟਰੈਕਟਰ ਟਰਾਲੀਆਂ ਛੱਡਤੀਆਂ, ਫਿਰ ਕਦੀ ਵੀ ਕਿਸਾਨ ਲਹਿਰ ਟਰੈਕਟਰ ਟਰਾਲੀਆਂ ਦਿੱਲੀ ਲਿਜਾਣ ਵਾਲੀ ਗੱਲ ਖਤਮ ਕਰ ਦੋ। ਇਹੋ ਚਾਹੁੰਦੇ। ਕਦੀ ਬਠਿੰਡੇ ਜ਼ਿਲ੍ਹੇ 'ਚ ਕਹਿੰਦੇ ਸੀ ਬਠਿੰਡੇ 'ਚ ਨਹੀਂ ਧਰਨਾ ਲੱਗਣ ਦੇਣਾ, ਨਹੀਂ ਸੀ ਮੰਨੀ ਵੀ ਲੱਗੂ ਤਾਂ ਉੱਥੇ ਲੱਗੂ, ਜਿੱਦਾਂ ਮਰਜ਼ੀ ਲੱਗੂ। ਗੱਲ ਸਵਾਲ ਇੱਥੇ ਖੜਾ। ਅਗਲੀ ਗੱਲ ਇਹ ਵੀ ਸਾਫ਼ ਹੋ ਗਈ, ਸਾਡੇ ਬਿਹਾਰ ਵਾਲੇ ਬੰਦੇ ਗੱਡੀਆਂ 'ਚ ਆਏ, ਦਿੱਲੀ ਗ੍ਰਿਫਤਾਰ ਹੋਏ। ਸਾਡੇ ਕਰਨਾਟਕਾ ਵਾਲੇ ਬੰਦਿਆਂ ਨੂੰ ਰੇਲਾਂ 'ਚੋਂ ਕੱਢ ਕੇ ਬੀਬੀਆਂ ਦੇ ਸਿਰ ਪਾੜੇ ਇਹਨਾਂ ਨੇ। ਇਹ ਕਿਵੇਂ ਦੱਸਦੇ ਹੋ? ਪਰ ਟਰੈਕਟਰ ਟਰਾਲੀ ਤੇ ਆ ਰਹੇ ਸੀ, ਝੂਠ ਬੋਲਦੇ। ਔਰ ਹਜੇ ਵੀ ਕਈ ਸਾਡੇ ਸੂਬੇ ਆ ਦੂਰ ਆ, ਉਹ ਟਰੈਕਟਰ ਟਰਾਲੀਆਂ ਤੇ ਆ ਨਹੀਂ ਸਕਦੇ। ਕਈ ਆਦੀਵਾਸੀ, ਕਈ ਕਈ ਹੋਰ ਸੰਗਠਨ ਗਰੀਬ ਨੇ, ਉਹ ਤੁਰ ਕੇ ਹੀ ਆ ਸਕਦੇ ਆ। ਤੋ ਦੋਵਾਂ ਫੋਰਮਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਹਰਿਆਣੇ ਨੂੰ ਛੱਡ ਕੇ ਜਿਹੜੇ ਉਹ ਦੂਰ ਦੁਰਾਡੇ ਦੇ ਸੂਬੇ ਆ, ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਵੀ ਉਹ ਟਰੈਕਟਰ ਟਰਾਲੀਆਂ ਤੇ ਆਉਣ, ਉਹ ਛੇ ਮਾਰਚ ਨੂੰ ਆਪੋ ਆਪਣੇ ਢੰਗ ਨਾਲ, ਚਾਹੇ ਉਹ ਰੇਲਾਂ ਤੇ ਆਉਣ, ਚਾਹੇ ਉਹ ਪੈਦਲ ਆਉਣ, ਜਿੱਦਾਂ ਮਰਜ਼ੀ, ਉਹ ਦਿੱਲੀ ਵੱਲ ਨੂੰ ਕੂਚ ਕਰਨਗੇ।
ਦੇਖਦੇ ਆ ਮੋਦੀ ਸਰਕਾਰ ਜੰਤਰ ਮੰਤਰ ਤੇ ਫਿਰ ਉਹਨਾਂ ਦਾ ਧਰਨਾ ਲਵਾ ਦਿੰਦੀ, ਇੱਕ ਇੱਧਰ ਚੱਲੀ ਜਾਓ, ਇੱਕ ਉੱਧਰ ਚੱਲੀ ਜਾਓ, ਨਾਲੇ ਸਾਫ਼ ਹੋ ਜੂ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣ। ਤੋਂ ਬਾਹਰਲੇ ਸਾਡੇ ਦੋਵਾਂ ਫੋਰਮਾਂ ਦੇ ਹੋਰ ਸਟੇਟ ਜਿਹੜੇ ਟਰੈਕਟਰ ਟਰਾਲੀਆਂ ਲਿਆਉਣ ਦੀ ਹਾਲਤ 'ਚ ਨਹੀਂ ਹੈਗੇ, ਉਹ ਛੇ ਮਾਰਚ ਨੂੰ ਆਪੋ ਆਪਣੇ ਢੰਗ ਨਾਲ ਦਿੱਲੀ ਵੱਲ ਨੂੰ ਵਧਣਗੇ। ਦੇਸ਼ ਵਿਆਪੀ ਸਾਡਾ ਪ੍ਰੋਗਰਾਮ ਆਪਣੇ ਦੋਵਾਂ ਥਾਵਾਂ ਤੇ ਖਨੌਰੀ, ਸ਼ੰਭੂ, ਹੋਰਨਾਂ ਬਾਰਡਰਾਂ ਤੇ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਅਗਲੀ ਗੱਲ, ਅਸੀਂ ਇਹਦਾ ਘੇਰਾ ਪੂਰੇ ਦੇਸ਼ ਵਿੱਚ ਫੈਲਾਉਣ ਲਈ ਦੋਵਾਂ ਫੋਰਮਾਂ ਵੱਲੋਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸੱਦਾ ਦਿੰਦੇ ਆ ਵੀ ਸਰਕਾਰ ਤੇ ਦਬਾਅ ਪਾਉਣ ਲਈ, ਇਹ ਮੰਗਾਂ ਨੂੰ ਮਨਾਉਣ ਲਈ ਪੂਰੇ ਦੇਸ਼ ਭਰ ਦੇ ਵਿੱਚ ਦਸ ਮਾਰਚ ਨੂੰ ਦਸ ਮਾਰਚ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸਾਰੇ ਦੇਸ਼ ਦੇ ਅੰਦਰ ਰੇਲ ਪਹੀਏ ਜਾਮ ਕੀਤੇ ਜਾਣਗੇ।
ਜ਼ਿਕਰਯੋਗ ਹੈ ਕਿ ਉਹਨਾਂ ਵੱਡਾ ਐਲਾਨ ਕਰਦਿਆਂ ਦਸ ਮਾਰਚ ਨੂੰ ਪੂਰੇ ਦੇਸ਼ ਭਰ ਵਿੱਚ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਰੋਕਣ ਦਾ ਐਲਾਨ ਕੀਤਾ ਹੈ। ਵੇਖਣਾ ਇਹ ਹੋਵੇਗਾ ਕਿ ਕਿਸਾਨਾਂ ਵੱਲੋਂ ਕੀਤੇ ਗਏ ਦਸ ਮਾਰਚ ਨੂੰ ਲੈ ਕੇ ਰੇਲ ਰੋਕੋ ਐਲਾਨ ਤੋਂ ਬਾਅਦ ਕੇਂਦਰ ਸਰਕਾਰ ਅਤੇ ਸੂਬਾ ਸਰਕਾਰ ਕੀ ਰਵੱਈਆ ਅਪਣਾਉਂਦੀ ਹੈ।
ਭਾਜਪਾ ਨੇ ਇੱਕ ਵਾਰ ਫਿਰ ਤੋਂ ਅਜੇ ਮਿਸ਼ਰਾ ਟੈਣੀ ਨੂੰ ਲੋਕ ਸਭਾ ਦੀਆਂ ਟਿਕਟਾਂ ਦਿੱਤੀਆਂ, ਜਿਸ ਤੋਂ ਬਾਅਦ ਕਿਸਾਨ ਰੋਸ ਜ਼ਾਹਰ ਕਰ ਰਹੇ ਨੇ। ਕਿਸਾਨਾਂ ਦੇ ਹੱਕ 'ਚ ਹੁਣ ਸਿਆਸੀ ਲੀਡਰ ਵੀ ਡਟਦੇ ਦਿਖਾਈ ਦੇ ਰਹੇ। ਨਵਜੋਤ ਸਿੰਘ ਸਿੱਧੂ ਅਤੇ ਸੁਖਜਿੰਦਰ ਰੰਧਾਵਾ ਨੇ ਇਸ ਮੁੱਦੇ ਨੂੰ ਲੈ ਕੇ ਆਪਣਾ ਪ੍ਰਤੀਕਰਮ ਦਿੱਤਾ ਹੈ।
ਭਾਜਪਾ ਲੀਡਰ ਅਜੇ ਮਿਸ਼ਰਾ ਟੈਣੀ ਨੂੰ ਲੋਕ ਸਭਾ ਦੀ ਟਿਕਟ ਦੇਣ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਲੀਡਰਾਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਹੁਣ ਸਿਆਸੀ ਲੀਡਰ ਵੀ ਕਿਸਾਨਾਂ ਦੇ ਹੱਕ ਵਿੱਚ ਨਿੱਤਰ ਆਏ ਨੇ। ਖਾਸ ਤੌਰ ਦੇ ਉੱਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਨਵਜੋਤ ਸਿੱਧੂ ਨੇ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇਣ ਦਾ ਵਿਰੋਧ ਕੀਤਾ ਹੈ। ਪੰਜਾਬ ਦੇ ਸਾਬਕਾ ਮੰਤਰੀ ਅਤੇ ਕਾਂਗਰਸੀ ਲੀਡਰ ਸੁਖਜਿੰਦਰ ਸਿੰਘ ਰੰਧਾਵਾ ਨੇ ਪੋਸਟ ਕੀਤੀ ਹੈ, ਜਿਹਦੇ ਵਿੱਚ ਉਹ ਲਿਖਦੇ ਨੇ, ਕਿਸਾਨਾਂ ਦੇ ਕਾਤਲ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇ ਕੇ ਭਾਜਪਾ ਨੇ ਆਪਣਾ ਕਿਸਾਨ ਵਿਰੋਧੀ ਚਿਹਰਾ ਅਤੇ ਉਹਨਾਂ ਦੇ ਪ੍ਰਤੀ ਨਫ਼ਰਤ ਭਰੀ ਮਾਨਸਿਕਤਾ ਨੂੰ ਜ਼ਾਹਿਰ ਕੀਤਾ ਹੈ। ਭਾਜਪਾ ਨੇ ਇੱਕ ਤੜੀਪਾਰ ਅਤੇ ਅਪਰਾਧੀ ਨੂੰ ਟਿਕਟ ਦੇ ਕੇ ਲੋਕਤੰਤਰ ਦੇ ਅਸੂਲਾਂ ਨਾਲ ਖਿਲਵਾੜ ਵੀ ਕੀਤਾ ਹੈ ਤੇ ਕਿਸਾਨਾਂ ਦੀ ਇਨਸਾਫ ਦੀ ਉਮੀਦ ਨੂੰ ਤੋੜ ਦਿੱਤਾ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਵੀ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ। ਉਹਨਾਂ ਵੀ ਕਿਹਾ ਹੈ ਕਿ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇਣਾ ਸਹੀ ਨਹੀਂ। ਨਵਜੋਤ ਸਿੱਧੂ ਨੇ ਕਿਹਾ ਹੈ ਕਿ ਨਿਆਂ ਵਿੱਚ ਦੇਰੀ ਨਿਆਂ ਤੋਂ ਇਨਕਾਰ ਹੈ। ਕਾਂਗਰਸ ਕਿਸਾਨਾਂ ਦੇ ਨਾਲ ਖੜੀ ਰਹੇਗੀ, ਉਹਨਾਂ ਦੇ ਹੱਕਾਂ ਅਤੇ ਮਾਨ ਸਨਮਾਨ ਲਈ ਲੜਾਈ ਲੜਦੀ ਰਹੇਗੀ। ਨਾਲ ਹੀ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਦੇਸ਼ ਦੀ ਖੁਰਾਕ ਸੁਰੱਖਿਆ ਨੂੰ ਬਰਕਰਾਰ ਰੱਖਣ ਵਾਲੇ ਅੰਨਦਾਤਾ ਦੇ ਪ੍ਰਤੀ ਅਜਿਹਾ ਜਿਹੜਾ ਰਵੱਈਆ ਅਪਣਾਇਆ ਜਾ ਰਿਹਾ ਹੈ, ਉਹ ਕਾਫੀ ਅਸੰਵੇਦਨਸ਼ੀਲ ਹੈ। ਨਵਜੋਤ ਸਿੱਧੂ ਲਿਖਦੇ ਨੇ ਕਿ ਲਖੀਮਪੁਰ ਖੇੜੀ ਕਾਂਡ ਦੇ ਦੋਸ਼ੀ ਨੂੰ ਲੋਕ ਸਭਾ ਦੀ ਉਮੀਦਵਾਰੀ ਦੇਣ ਦਾ ਫੈਸਲਾ ਕਿਸਾਨਾਂ ਦੇ ਭਰੇ ਹੋਏ ਜ਼ਖਮਾਂ ਨੂੰ ਖੋਦਣ ਦੇ ਨਾਲ-ਨਾਲ ਵਿਸ਼ਵਾਸਘਾਤ ਵੀ ਹੈ। ਤੁਹਾਨੂੰ ਦੱਸ ਦਈਏ ਕਿ ਲਖੀਮਪੁਰ ਖੀਰੀ ਦੇ ਵਿੱਚ ਪਿਛਲੇ ਕਿਸਾਨ ਅੰਦੋਲਨ ਦੇ ਦੌਰਾਨ ਚਾਰ ਕਿਸਾਨਾਂ ਦੀ ਜਾਨ ਚਲੀ ਗਈ ਸੀ ਤੇ ਇੱਕ ਪੱਤਰਕਾਰ ਵੀ ਆਪਣੀ ਜਾਨ ਗਵਾ ਬੈਠਾ ਸੀ।
ਇਲਜ਼ਾਮ ਲੱਗੇ ਸਨ ਅਜੇ ਮਿਸ਼ਰਾ ਟੈਨੀ ਦੇ ਪੁੱਤਰ ਆਸ਼ੀਸ਼ ਮਿਸ਼ਰਾ ਦੇ ਉੱਤੇ ਕਿ ਉਹਦੀ ਗੱਡੀ ਨੇ ਇਹਨਾਂ ਕਿਸਾਨਾਂ ਨੂੰ ਦਰੜ ਦਿੱਤਾ ਹੈ। ਆਸ਼ੀਸ਼ ਮਿਸ਼ਰਾ ਦੇ ਉੱਤੇ ਕਾਰਵਾਈ ਕੀਤੀ ਗਈ ਸੀ ਤੇ ਉਹ ਵੀ ਲਗਾਤਾਰ ਜ਼ਮਾਨਤ ਦੇ ਉੱਤੇ ਬਾਹਰ ਰਹਿੰਦਾ ਹੈ। ਤੇ ਹੁਣ ਅਜੇ ਮਿਸ਼ਰਾ ਟੈਨੀ ਨੂੰ ਇੱਕ ਵਾਰ ਫਿਰ ਲਖੀਮਪੁਰ ਖੀਰੀ ਤੋਂ ਟਿਕਟ ਦੇਣ ਦਾ ਮਾਮਲਾ ਗਰਮਾ ਗਿਆ ਹੈ। ਦੇਖਣਾ ਹੋਵੇਗਾ ਕਿ ਇਹ ਮਾਮਲਾ ਆਉਣ ਵਾਲੇ ਸਮੇਂ 'ਚ ਕੀ ਮੋੜ ਲੈਂਦਾ ਹੈ। Bureau report.
Ludhiana ਵਿਖੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਵੱਲੋਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਗਿਆ ਤੇ ਦੂਜੇ ਪਾਸੇ ਕਾਂਗਰਸ ਤੋਂ ਐਮਪੀ ਨੇ ਰਵਨੀਤ ਬਿੱਟੂ, ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਤਿੰਨ ਸਵਾਲਾਂ ਦਾ ਜਵਾਬ ਮੰਗਿਆ।
ਅੱਜ ਲੁਧਿਆਣਾ 'ਚ ਹੋਏ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਵੱਲੋਂ ਲੁਧਿਆਣਾ ਈਸਟ 'ਚ ਬਣੇ ਸਰਕਾਰੀ ਸਕੂਲ ਦਾ ਉਦਘਾਟਨ ਕੀਤਾ ਗਿਆ, ਪਰ ਲੁਧਿਆਣਾ ਤੋਂ ਕਾਂਗਰਸੀ ਐਮਪੀ ਰਵਨੀਤ ਸਿੰਘ ਬਿੱਟੂ ਵੱਲੋਂ ਇਸ ਉਦਘਾਟਨ ਨੂੰ ਲੈ ਕੇ ਮੌਜੂਦਾ ਸਰਕਾਰ ਦੇ ਖਿਲਾਫ ਸਵਾਲ ਖੜੇ ਕੀਤੇ ਗਏ। ਉਹਨਾਂ ਕਿਹਾ ਕਿ ਜਿਸ ਸਕੂਲ ਦਾ ਉਦਘਾਟਨ ਅੱਜ ਸੀਐਮ ਮਾਨ ਕਰ ਰਹੇ ਨੇ, ਉਸ ਦਾ ਉਦਘਾਟਨ ਅਸੀਂ ਦੋ ਹਜ਼ਾਰ ਇੱਕੀ 'ਚ ਉਸ ਸਮੇਂ ਦੇ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਐਮਐਲਏ ਸੰਜੇ ਤਲਵਾਰ ਅਤੇ ਐਮਪੀ ਰਵਨੀਤ ਬਿੱਟੂ ਦੀ ਮੌਜੂਦਗੀ ਵਿੱਚ ਕਰ ਚੁੱਕੇ ਹਾਂ।
School of eminence. ਮੈਂ ਸਿਰਫ ਤਿੰਨ ਸਵਾਲ ਪੁੱਛਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਕੇਜਰੀਵਾਲ ਸਾਹਿਬ ਨੂੰ ਵੀ ਉਹ ਜ਼ਰੂਰ ਜਦੋਂ ਉਦਘਾਟਨ ਕਰਨ ਹੁਣ ਜਾ ਰਹੇ ਨੇ ਤੇ ਉਹ ਜ਼ਰੂਰ ਦੱਸਣ ਵੀ ਇਹ ਜਿਹੜਾ ਈਸਟ ਦੇ ਵਿੱਚ ਸਕੂਲ ਬਣਿਆ ਹੈ, ਉਹ ਇਹ ਦੱਸਣ ਵੀ ਇਹ ਕਿਹੜੀ ਤਰੀਕ ਨੂੰ ਇਹਦਾ ਉਦਘਾਟਨ ਹੋਇਆ ਤੇ ਉਹ ਜਿਹੜਾ ਉਦਘਾਟਨ ਕੀਤਾ ਕੈਪਟਨ ਅਮਰਿੰਦਰ ਸਿੰਘ ਜੀ, ਸਾਡੇ ਐਮਐਲਏ ਸੰਜੇ ਤਲਵਾਰ ਉਸ ਵੇਲੇ ਦੇ, ਮੈਂ ਮੌਜੂਦਾ ਐਮਪੀ, ਤੇ ਅਸੀਂ ਦੋ ਹਜ਼ਾਰ ਇੱਕੀ ਚ ਇਹਦਾ ਉਦਘਾਟਨ ਕੀਤਾ ਤੇ ਘੱਟੋ ਘੱਟ ਗਲਾਡਾ ਚੋਂ ਅਸੀਂ ਉਹ ਸੌ ਕਰੋੜ ਦੀ ਜ਼ਮੀਨ ਉਹ ਜਿਹੜੀ ਜੱਦੋ ਜ਼ਹਿਦ ਕਰਕੇ ਆਮ ਲੋਕਾਂ ਲਈ, ਆਮ ਜਿਹੜੇ ਸੱਚੀ ਆਮ ਨੇ, ਇਹ ਤਾਂ ਖਾਸ ਨੇ ਨਾ, ਉਹਨਾਂ ਲਈ ਵੀ ਇਹ ਸਕੂਲ ਬਣੇ ਤੇ ਇੱਕ ਸਾਡੇ ਦੇਸ਼ ਦੇ ਵਿੱਚ ਨਮੂਨੇ ਦਾ ਸਕੂਲ ਬਣੇ ਜਿਹਦੇ ਵਿੱਚ ਹਰ ਚੀਜ਼ ਬੱਚਿਆਂ ਲਈ, ਸਪੋਰਟਸ ਦੇ ਲਈ ਸਵਿਮਿੰਗ ਪੂਲ ਅਸੀਂ ਵਰਲਡ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਉਹ ਸਵਿਮਿੰਗ ਪੂਲ ਇਹ ਚ ਬਣਵਾਇਆ। ਤੇ ਇਹ ਦੱਸਣ ਮੈਨੂੰ ਵੀ ਕਿੰਨਾ ਪੈਸਾ ਕਦੋਂ ਉਹਨੂੰ ਮਨਜ਼ੂਰ ਹੋਇਆ। ਬਾਰਾਂ ਕਰੋੜ ਤੋਂ ਉੱਤੇ ਰੁਪਈਆ ਉਹਦੇ ਕੰਸਟਰਕਸ਼ਨਸ ਤੇ ਲੱਗਿਆ ਤੇ ਸੌ ਕਰੋੜ ਦੀ ਉਹ ਜਗ੍ਹਾ ਅਸੀਂ ਆਮ ਜਿਹੜੇ ਸਭ ਤੋਂ ਏਰੀਆ ਲੱਭਿਆ ਜਿੱਥੇ ਜ਼ਰੂਰਤਮੰਦ ਲੋਕ ਨੇ ਵੀ ਉਹ ਵੀ ਕਦੇ ਸਵਿਮਿੰਗ ਪੂਲ ਦੇਖ ਦੇਖ ਸਕਣ, ਉਹ ਵੀ ਪੂਲ 'ਚ ਕਦੇ ਆਪਣੀ ਸਵਿਮਿੰਗ ਕਰਕੇ ਇੰਟਰਨੈਸ਼ਨਲ ਲੈਵਲ ਤੇ ਪਹੁੰਚਣ।
ਦੋ ਸਵਾਲ ਮੈਂ ਪੁੱਛ ਲਏ ਵੀ ਇਹ ਦੱਸਣ ਵੀ ਸ਼ੁਰੂਆਤ ਕਦ ਹੋਈ, ਇਹ ਦੱਸਣ ਪੈਸਾ ਕਦ ਮਨਜ਼ੂਰ ਹੋਇਆ। ਤੀਜੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਵੀ ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਤੁਸੀਂ ਦੋ ਸਾਲ ਸਿਰਫ ਕੇਜਰੀਵਾਲ ਸਾਹਿਬ ਦੀ ਤਰੀਕ ਲੈਂਦੇ ਰਹੇ। ਤੁਸੀਂ ਇਹਨੂੰ ਸ਼ੁਰੂ ਕਰਨ ਲਈ ਅੱਜ ਦੋ ਸਾਲ ਪੰਦਰਾਂ ਸੌ ਬੱਚੇ ਇਹਦੇ ਵਿੱਚ ਪੜ੍ਹਨੇ ਸੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਕੌਣ ਲੈਂਦਾ? ਤਿੰਨ ਸਵਾਲ ਨੇ ਮੇਰੇ ਵੀ ਇਹ ਦੱਸਣ ਕਦੋਂ ਇਹ ਸਕੂਲ ਦਾ ਉਦਘਾਟਨ ਨੀਂਹ ਪੱਥਰ ਰੱਖਿਆ ਗਿਆ, ਕਿੱਥੋਂ ਕਦ ਪੈਸੇ ਮਨਜ਼ੂਰ ਹੋਏ, ਜਗ੍ਹਾ ਮਨਜ਼ੂਰ ਹੋਈ ਇਸ ਲਈ, ਤੇ ਤੀਜਾ ਤੁਸੀਂ ਦੋ ਸਾਲ ਕਿਉਂ ਇਹ ਸਕੂਲ ਲੇਟ ਕੀਤਾ? ਅਸੀਂ ਜਾ ਜਾ ਉੱਥੇ ਕਹਿੰਦੇ ਰਹੇ ਵੀ ਇਹ ਸਕੂਲ ਦਾ ਉਦਘਾਟਨ ਕਰਨਾ ਚਾਹੀਦਾ ਕਿਉਂਕਿ ਸਰਕਾਰ ਇਹਨਾਂ ਦੀ ਆ ਗਈ, ਪਰ ਤੁਸੀਂ ਉਹ ਉਦਘਾਟਨ ਨਹੀਂ ਕੀਤਾ, ਉਹ ਬੱਚਿਆਂ ਦਾ ਨੁਕਸਾਨ ਕੀਤਾ। ਤੇ ਅੱਜ ਤੁਸੀਂ ਬੜੀਆਂ ਬੜੀਆਂ ਖਬਰਾਂ ਛਾਪ ਕੇ ਬੜੀਆਂ ਬੜੀਆਂ ਉਹਨੂੰ ਨਮੂਨੇ ਦਾ ਸਕੂਲ ਦੱਸਦੇ ਹੋ, ਜਿਹਨੂੰ ਦੋ ਸਾਲ ਪਹਿਲਾਂ ਤੁਸੀਂ ਉਹਨੂੰ ਪੁੱਛਿਆ ਤੱਕ ਨਹੀਂਗਾ। ਤੇ ਇਸ ਕਰਕੇ ਤਿੰਨੋਂ ਜਵਾਬ ਮੈਂ ਮੀਡੀਆ ਰਾਹੀਂ ਤੁਹਾਨੂੰ ਪੁੱਛਦਾ। ਯਾਰ ਤੁਸੀਂ ਹੈਰਾਨਗੀ ਦੀ ਗੱਲ ਆ, ਠੀਕ ਆ ਤੁਹਾਡੀ ਸਰਕਾਰ ਆ ਗਈ, ਤੁਸੀਂ ਦੂਜਿਆਂ ਦੇ ਨੀਂਹ ਪੱਥਰ ਵੀ ਚੱਕ ਕੇ ਭੰਨ ਦੋਗੇ।
ਜ਼ਿਕਰਯੋਗ ਹੈ ਕਿ ਐਮਪੀ ਰਵਨੀਤ ਸਿੰਘ ਬਿੱਟੂ ਨੇ ਕਿਸੇ ਹੋਰ ਵੱਲੋਂ ਕੀਤੇ ਗਏ ਕੰਮ ਨੂੰ ਆਪਣਾ ਦੱਸ ਕੇ ਕਰਨ ਨੂੰ ਮਾੜੀ ਗੱਲ ਕਹਿ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪ੍ਰੋਜੈਕਟਾਂ ਦੇ ਖੁਦ ਉਦਘਾਟਨ ਕਰਨ ਦੀ ਵੀ ਗੱਲ ਆਖੀ।
ਕਿਸਾਨੀ ਮਸਲਿਆਂ ਤੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੀ ਮੌਤ ਤੇ ਸਵਾਲ ਨੂੰ ਲੈ ਕੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਨਾਂ ਨੇ ਸ਼ੁਭਕਰਨ ਸਿੰਘ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣ ਦੀ ਵੀ ਗੱਲ ਕਹੀ। ਕਿਸਾਨਾਂ ਨੂੰ ਵੱਲੋਂ ਤੇਈ ਫਸਲਾਂ ਉੱਤੇ ਕੀਤੀ ਜਾ ਰਹੀ ਐਮਐਸਪੀ ਦੀ ਮੰਗ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ।
ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਦੂਜੇ ਪਾਸੇ ਸਿਆਸਤ ਵੀ ਪੂਰੀ ਤਰ੍ਹਾਂ ਭਖੀ ਹੋਈ ਹੈ। ਖਾਸ ਤੌਰ ਦੇ ਉੱਤੇ ਪੰਜਾਬ ਦੇ ਲੀਡਰ ਕਿਸਾਨਾਂ ਬਾਰੇ ਪ੍ਰਤੀਕਰਮ ਦੇ ਰਹੇ ਨੇ। ਕੁਝ ਕਿਸਾਨਾਂ ਦੇ ਹੱਕ ਦੇ ਵਿੱਚ ਨੇ ਤੇ ਕੁਝ ਕਿਸਾਨਾਂ ਨੂੰ ਨਸੀਹਤ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਸਾਨ ਲੀਡਰਾਂ ਨੂੰ ਨਿਸ਼ਾਨੇ ਤੇ ਲਿਆ ਹੈ। ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਐਮਐਸਪੀ ਦੀ ਗੱਲ ਕਰਦੇ ਨੇ ਕਿਸਾਨ ਤਾਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਹੈ, ਤੁਸੀਂ ਕਿਹੜੀ ਫਸਲ ਬੀਜੋਗੇ ਮੈਨੂੰ ਦੱਸੋ, ਮੈਂ ਤੁਹਾਨੂੰ ਨਾਲ ਲਿਜਾ ਕੇ ਐਮਐਸਪੀ ਦਵਾਉਂਗਾ, ਕਿਉਂਕਿ ਤੁਸੀਂ ਸਿਰਫ ਕਣਕ ਅਤੇ ਝੋਨਾ ਹੀ ਬੀਜਦੇ ਹੋ। ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਮੋਢੇ ਦੇ ਉੱਤੇ ਰੱਖ ਕੇ ਬੰਦੂਕ ਚਲਾਈ ਜਾ ਰਹੀ ਹੈ, ਨੌਜਵਾਨਾਂ ਨੂੰ ਵਰਤਿਆ ਜਾ ਰਿਹਾ ਹੈ।
ਸਭ ਅਸੀਂ, ਮੈਂ ਨਿੱਜੀ ਤੌਰ ਤੇ ਐਜ਼ ਕਿਸਾਨ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਮੈਂ ਜਿਸ ਖਿੱਤੇ ਤੋਂ ਆਨਾ, ਸਾਡੇ ਮਾਲਵੇ ਦਾ ਅਖੀਰ ਹੈ, ਅਸੀਂ ਰਾਜਸਥਾਨ ਬਾਰਡਰ ਤੇ ਬੈਠੇ ਹਾਂ, ਸਾਡੇ ਪਾਣੀ ਨਹੀਂ। ਅਸੀਂ ਜੇ ਅਸੀਂ ਉੱਥੇ ਕਪਾਹ ਲਾਉਂਦੇ ਹਾਂ ਸਭ, ਇਸ ਕਰਕੇ ਨਹੀਂ ਵੀ ਕਪਾਹ ਦੀ ਐਮਐਸਪੀ ਨਾਲ ਸੀਸੀਆਈ ਖਰੀਦ ਲੂਗੀ ਕਿ ਨਹੀਂ ਖਰੀਦ ਲੂ, ਸਾਡੀ ਮਜਬੂਰੀ ਹੈ ਜੀ। ਮੇਰਾ ਵੀ ਬਹੁਤ ਕਰਦਾ ਝੋਨਾ ਲਾਵਾਂ ਜੀ, ਮੇਰਾ ਵੀ ਬਹੁਤ ਕਰਦਾ ਗੰਨਾ ਲਾਵਾਂ, ਕਿਉਂਕਿ ਸਿੱਕੇਬੰਦ ਖੇਤੀ ਹੈ।
ਨਾ ਹੀ ਕੋਈ ਨਰਮੇ ਦੇ ਅੰਦਰ ਸਾਰਿਆਂ ਨੂੰ, ਪੰਜਾਬ ਦੇ ਕਿਸਾਨ ਇੱਕ ਇੱਕ ਪਿੰਡ 'ਚ ਸਾਰਿਆਂ ਨੂੰ ਪਤਾ, ਸਾਡੇ ਮਾਲਵੇ 'ਚ ਜਾ ਕੇ ਦੇਖ ਲਿਓ, ਕਦੋਂ ਪਹਿਲਾਂ ਤਾਂ ਅਠਾਰਾਂ ਅਠਾਰਾਂ ਵੀਹ ਵੀਹ ਸਪਰੇਆਂ ਹੁੰਦੀਆਂ ਸੀਗੀਆਂ। ਇਸ ਕਰਕੇ ਉਸ 'ਚ ਰਿਸਕ ਇਨਵੋਲਵਡ ਹੈ। ਜਿਹੜੀ ਜੀਰੀ ਹੈ, ਧਾਈ ਹੈ, ਸਿੱਕੇ ਬੰਦ ਕੰਮ ਹੈ,
ਜੀ ਮੇਰਾ ਵੀ ਬਹੁਤ ਕਰਦਾ ਗੰਨਾ ਲਾਵਾਂ, ਕਿਉਂਕਿ ਸਿੱਕੇ ਬੰਦ ਖੇਤੀ ਹੈ।
ਠਾ ਦੇਣੇ ਜੇ ਪੈਸਾ ਸਰਕਾਰ ਨੇ ਚੱਕ ਲੈਣੀ ਹੈ, ਫਸਲ ਹੋਣੀ ਹੈ, ਕੋਈ ਲੰਬੀ ਚੌੜੀ ਬਿਮਾਰੀ ਦਾ ਡਰ ਨਹੀਂ ਤੇ ਆਪਦੇ ਘਰੇ ਆ ਜਾਣਾ।
ਨਾ ਹੀ ਕੋਈ ਨਰਮੇ ਦੇ ਅੰਦਰ ਸਾਰਿਆਂ ਨੂੰ, ਪੰਜਾਬ ਦੇ ਕਿਸਾਨ ਇੱਕ ਇੱਕ ਪਿੰਡ 'ਚ ਸਾਰਿਆਂ ਨੂੰ ਪਤਾ, ਸਾਡੇ ਮਾਲਵੇ 'ਚ ਜਾ ਕੇ ਦੇਖ ਲਿਓ, ਕਦੋਂ ਪਹਿਲਾਂ ਤਾਂ ਅਠਾਰਾਂ ਅਠਾਰਾਂ ਵੀਹ ਵੀਹ ਸਪਰੇਆਂ ਹੁੰਦੀਆਂ ਸੀਗੀਆਂ।
ਜੀ ਮੇਰਾ ਵੀ ਬਹੁਤ ਕਰਦਾ। ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਰ?
ਇਸ ਕਰਕੇ ਉਸ 'ਚ ਰਿਸਕ ਇਨਵੋਲਵਡ ਹੈ। ਜਿਹੜੀ ਜੀਰੀ ਹੈ, ਧਾਈ ਹੈ,
ਉਹ ਤਾਂ ਮਿਲ ਰਹੀ ਹੈ। ਹੁਣ ਆਪਾਂ ਬਾਈ ਜਿਹੜੀ ਬਾਕੀ ਬਚਦੀਆਂ ਇੱਕੀ, ਉਹਨਾਂ ਦੀ ਮੰਗੀ ਜਾਂਦੇ ਆ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ,
ਆਪਦੇ ਘਰੇ ਆ ਜਾਣਾ। ਜੀ ਮੇਰਾ ਵੀ ਬਹੁਤ, ਪਰ ਕੀ ਪੰਜਾਬ ਦੀ ਝੋਨੇ ਦੀ ਤੇ ਕਣਕ ਦੀ ਐਮਐਸਪੀ ਨਹੀਂ ਮਿਲ ਰਹੀ ਸਭ? ਉਹ ਤਾਂ ਮਿਲ ਰਹੀ ਹੈ। ਹੁਣ ਆਪਾਂ ਬਾਈ ਜਿਹੜੀ ਬਾਕੀ ਬਚਦੀਆਂ ਇੱਕੀ, ਉਹਨਾਂ ਦੀ ਮੰਗੀ ਜਾਂਦੇ ਆ। ਮੇਰਾ ਇੱਕ ਸਵਾਲ ਹੈ ਸਾਰੇ ਲੀਡਰਾਂ ਨੂੰ, ਮੈਂ ਇਕੱਲੇ ਜਥੇਬੰਦੀ ਦੀ ਗੱਲ ਨਹੀਂ ਕਰਦਾ, ਜਿਹੜੇ ਬਾਹਲੇ ਤੱਤੇ ਹੋਏ ਫਿਰਦੇ ਆ, ਜਿਹੜੇ ਇਸ ਬਲਦੀ ਦੇ ਵਿੱਚ ਘਿਓ ਪਾ ਪਾ ਕੇ ਆਪਣੀਆਂ ਚੌਧਰਾਂ ਚਮਕਾਉਣ ਵਾਸਤੇ ਕਿਸਾਨਾਂ ਦੇ ਹਿਮਾਇਤੀ ਹਿਮਾਇਤੀ ਬਣੇ ਬੈਠੇ। ਮੇਰਾ ਇੱਕ ਸਵਾਲ ਹੈ ਉਹਨਾਂ ਨੂੰ ਵੀ ਆਹ ਤੇਈ ਫਸਲਾਂ ਹੈ, ਇਹਨਾਂ ਚੋਂ ਜੇ ਕੱਲ ਤੇਈ ਦੀ ਸਪੋਜ਼ ਕਰੋ ਗਰੰਟੀ ਮਿਲ ਜਾਂਦੀ ਹੈ, ਇਹਨਾਂ ਚੋਂ ਕਿਹੜਾ ਬੀਜੂਗਾ ਸਭ? ਕਿਹੜਾ ਬੰਦਾ ਆਪਣਾ ਝੋਨਾ ਛੱਡ ਕੇ ਬਾਜਰਾ ਲਾਊਗਾ? ਕਿਹੜਾ ਮੂੰਗ ਲਾਊਗਾ? ਕਿਹੜਾ ਰਾਗੀ ਲਾਊਗਾ? ਛੱਡੋ ਜੂਟ, ਛੱਡੋ ਛੱਡੋ ਬਾਕੀਆਂ ਦੀ, ਕਿਸੇ ਨੇ ਨਹੀਂ ਲਾਣੀ ਸਾਹਿਬ।
ਦੱਸਦੀ ਕਿ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਵਧਣ ਦਾ ਫੈਸਲਾ ਕੀਤਾ ਸੀ, ਪਰ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਰਾਹ ਦੇ ਵਿੱਚ ਹੀ ਰੋਕਿਆ ਹੋਇਆ ਹੈ। ਕਿਸਾਨ ਖਨੌਰੀ ਅਤੇ ਸ਼ੰਭੂ ਬੈਰੀਅਰ ਦੇ ਉੱਤੇ ਬੈਠੇ ਨੇ ਤੇ ਉਹਨਾਂ ਨੇ ਕਿਹਾ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਉਦੋਂ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਲੀਡਰ ਸੁਨੀਲ ਜਾਖੜ ਨੂੰ ਕੀ ਜਵਾਬ ਦਿੰਦੇ ਨੇ। Bureau report.
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਕਾਂਗਰਸ ਦੇ ਦੇਵੀਗੜ੍ਹ ਦੇ ਅਨਾਜ ਮੰਡੀ ਵਿਖੇ ਇੱਕ ਰੈਲੀ ਕੀਤੀ ਗਈ। ਇਸ ਰੈਲੀ ਵਿੱਚ ਭਾਰਤੀ ਕਾਂਗਰਸ ਦੇ ਜਨਰਲ ਸਕੱਤਰ Sachin Pilot ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਕਿਸਾਨੀ ਮਸਲਿਆਂ ਅਤੇ ਐਮਐਸਪੀ ਦੀ ਗਰੰਟੀ ਨੂੰ ਲੈ ਕੇ ਕੇਂਦਰ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ।
ਅੱਜ ਪਟਿਆਲਾ ਦੇ ਦੇਵੀਗੜ੍ਹ ਦੀ ਅਨਾਜ ਮੰਡੀ 'ਚ ਕਾਂਗਰਸੀਆਂ ਵੱਲੋਂ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ 'ਚ ਭਾਰਤੀ ਕਾਂਗਰਸ ਦੇ ਜਨਰਲ ਸਕੱਤਰ Sachin Pilot ਸਮੇਤ ਪੰਜਾਬ ਕਾਂਗਰਸ ਦੇ ਕਈ ਵੱਡੇ ਲੀਡਰਾਂ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਇੱਕ ਵਾਰ ਫਿਰ ਤੋਂ ਕੇਂਦਰ ਸਰਕਾਰ ਨੂੰ ਆੜੇ ਹੱਥੀਂ ਲਿਆ ਏ। ਉਹਨਾਂ ਨੇ ਤੇਈ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਇੱਕ ਪੱਕਾ ਰੇਟ ਤਿਆਰ ਕਰਨ ਲਈ ਆਖਿਆ ਏ।
ਅੱਜ ਕਿਸਾਨ ਭਰਾ ਇੱਥੇ ਬੈਠੇ ਨੇ, ਇੱਕ ਪਾਸੇ ਸਾਡਾ ਪੰਜਾਬ ਦਾ ਕਿਸਾਨ ਬਾਰਡਰ ਤੇ ਬੈਠਾ ਹੈ, ਕਿਸ ਤਰ੍ਹਾਂ ਲੜਾਈ ਲੜ ਰਿਹਾ ਹੈ, ਪਰ ਸਾਡੇ ਨਾਲ ਕਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਸਾਰਾ ਦੇਸ਼ ਜਾਣਦਾ ਹੈ। ਇਸ ਤਰ੍ਹਾਂ ਪੰਜਾਬੀ ਅੱਜ Sachin Pilot ਜੀ ਮਹਿਸੂਸ ਕਰਦਾ ਹੈ ਕਿ ਜਿਵੇਂ ਅਸੀਂ ਕੋਈ ਪਾਕਿਸਤਾਨ ਬਾਹਰਲੇ ਬਾਹਰਲੇ ਮੁਲਕ ਦੇ ਹੁੰਨੇ ਹਾਂ। ਜਿਸ ਪ੍ਰਕਾਰ ਦਾ ਵਤੀਰਾ ਪਿਛਲੇ ਦਿਨੀ ਕਿਸਾਨ ਭਰਾਵਾਂ ਨਾਲ ਖਨੌਰੀ ਦੇ ਬਾਰਡਰ ਤੇ ਹੋਇਆ, ਸ਼ੰਭੂ ਦੇ ਬਾਰਡਰ ਤੇ ਹੋਇਆ, ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਹੋ ਗਈ ਹੈ ਔਰ ਇੱਕ ਜੇਰੇ ਇਲਾਜ ਪ੍ਰਿਤਪਾਲ ਸਿੰਘ, ਅੱਠ ਨੌ ਕਿਸਾਨ ਮਰ ਗਏ, ਇੱਕ ਜੇਰੇ ਇਲਾਜ ਜਿਹਨੂੰ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ ਸੀ, ਕੁੱਟਿਆ ਮਾਰਿਆ। ਮੈਂ ਉਹਨੂੰ ਮਿਲ ਕੇ ਆਇਆ, ਉਹ ਬੋਲ ਨਹੀਂ ਸਕਦਾ, ਮੂੰਹ ਦੇ ਵਿੱਚ ਪਲੇਟਾਂ ਪਾਈਆਂ। ਇਸ ਤਰ੍ਹਾਂ ਦਾ ਅਤਿਆਚਾਰ ਸਾਡੇ ਨਾਲ ਬੀਜੇਪੀ ਦੀ ਸਰਕਾਰ ਨੇ ਕੀਤਾ ਹੈ ਔਰ ਸੌਆਂ ਦੀ ਤਾਦਾਦ ਦੇ ਵਿੱਚ ਸੈਂਕੜੇ ਸਾਡੇ ਲੋਕ ਜਿਨ੍ਹਾਂ ਦੀਆਂ ਅੱਖਾਂ ਤੇ ਲੱਤਾਂ ਚਲੀਆਂ ਗਈਆਂ, ਉਹ ਜੇਰੇ ਇਲਾਜ ਪਏ ਹੈ, ਲੇਕਿਨ ਉਹਨਾਂ ਦੀ ਬਾਤ ਕੋਈ ਸੁਣਨ ਵਾਲਾ ਨਹੀਂ। ਅਸੀਂ ਲੜਾਈ ਲੜ ਰਹੇ ਹਾਂ ਜਿੰਨਾ ਕੁ ਸਾਡੇ 'ਚ ਦਮ ਹੈ। ਕਾਂਗਰਸ ਪਾਰਟੀ ਕਿਸਾਨਾਂ ਦੀ ਲੜਾਈ ਲੜ ਰਹੀ ਹੈ, ਲੇਕਿਨ ਅੱਜ ਜੋ ਪੰਜਾਬ ਦੇ ਕਿਸਾਨ ਦਾ ਮਾੜਾ ਹਾਲ ਕੇਂਦਰ ਸਰਕਾਰ ਨੇ ਕੀਤਾ ਹੈ, ਮੈਂ ਕਹੂੰਗਾ ਤੁਸੀਂ ਵੀ ਆਪਦੇ ਲੈਵਲ ਤੇ ਪਹਿਲਾਂ ਵੀ ਆਵਾਜ਼ ਕਿਸਾਨਾਂ ਦੀ ਤੁਹਾਡੇ ਪਰਿਵਾਰ ਨੇ ਬੁਲੰਦ ਕੀਤੀ ਹੈ ਔਰ ਮੈਂ ਚਾਹੂੰਗਾ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੜਾਈ ਲੜਨ ਦਾ ਮੌਕਾ ਮਿਲੇ, ਵੱਡੀ ਆਵਾਜ਼ ਬੁਲੰਦ ਕਰਕੇ ਤੁਸੀਂ ਦੇਸ਼ ਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰੋ। ਐਮਐਸਪੀ ਦੀ ਲੀਗਲ ਗਰੰਟੀ ਦੀ ਅਸੀਂ ਮੰਗ ਕਰਦੇ ਹਾਂ। ਸਾਡਾ ਕਹਿਣਾ ਹੈ ਕਿ ਸਾਡੀ ਫਸਲ ਇਸ ਭਾਅ ਤੋਂ ਥੱਲੇ ਨਾ ਖਰੀਦੀ ਜਾਵੇ। ਹੋਰ ਸਾਡੀ ਕੋਈ ਮੰਗ ਨਹੀਂ ਹੈ, ਲੇਕਿਨ ਇਹ ਮੰਗਾਂ ਮੰਗਣ ਲਈ ਕੋਈ ਤਿਆਰ ਨਹੀਂ ਹੈ। ਸੋ ਇਸ ਕਰਕੇ ਸਾਨੂੰ ਆਪਦੇ ਹੱਕਾਂ ਦੀ ਲੜਾਈ ਲੜਨੀ ਪੈ ਰਹੀ ਹੈ।
ਜ਼ਿਕਰਯੋਗ ਹੈ ਕਿ ਆਗਾਮੀ ਲੋਕ ਸਭਾ ਨੂੰ ਦੇਖਦੇ ਹੋਏ ਸਿਆਸੀ ਪਾਰਟੀਆਂ ਵੱਲੋਂ ਲਗਾਤਾਰ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਕਾਂਗਰਸ ਇਸ ਲੋਕ ਸਭਾ ਚੋਣਾਂ 'ਚ ਕਿਹੜੇ-ਕਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਦੀ ਏ, ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਅੱਜ ਦੇ ਪੰਜਾਬ News Bulletin ਦੇ ਵਿੱਚ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਅੱਜ ਦੀਆਂ ਮੁੱਖ ਸੁਰਖੀਆਂ ਤੇ। ਬੀਜੇਪੀ ਨੇ ਅਜੇ ਮਿਸ਼ਰਾ ਟੈਣੀ ਨੂੰ ਜਾਰੀ ਕੀਤੀ ਲੋਕ ਸਭਾ ਟਿਕਟ, ਕਿਸਾਨ ਆਗੂ ਬਲਦੇਵ ਸਿੰਘ ਸਰਸਾ ਨੇ ਕੀਤਾ ਵਿਰੋਧ। ਲੁਧਿਆਣਾ 'ਚ ਸਕੂਲ ਆਫ ਐਮੀਨੈਂਸ ਦਾ ਕੀਤਾ ਉਦਘਾਟਨ, ਸੀਐਮ ਮਾਨ ਸਮੇਤ ਕੇਜਰੀਵਾਲ ਵੀ ਰਹੇ ਇਸ ਸਮਾਗਮ 'ਚ ਮੌਜੂਦ। ਪੰਜਾਬ 'ਚ ਗੜੇਮਾਰੀ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ, ਸੁਖਬੀਰ ਬਾਦਲ ਨੇ ਸਰਕਾਰ ਤੋਂ ਕੀਤੀ ਮੁਆਵਜ਼ੇ ਦੀ ਮੰਗ। ਸ਼ੁਭਕਰਨ ਸਿੰਘ ਦਾ ਅੰਤਿਮ ਅਰਦਾਸ ਮੌਕੇ ਕਿਸਾਨਾਂ ਦਾ ਵੱਡਾ ਐਲਾਨ, ਦਸ ਮਾਰਚ ਨੂੰ ਕਰਨਗੇ ਰੇਲਾਂ ਦਾ ਚੱਕਾ ਜਾਮ। Punjab News Bulletin ਲੈ ਕੇ ਫਿਰ ਹਾਜ਼ਰ ਹੋਵਾਂਗੇ, ਧੰਨਵਾਦ।